ਤਾਂ ਸੰਗਰੂਰ ਦੇ ਗੁਰਦੁਆਰਾ ਨਾਨਕਿਆਣਾ ਸਾਹਿਬ ਵਿਖੇ ਅਰਦਾਸ ਕਰਨ ਤੋਂ ਬਾਅਦ ਵਿਧਾਇਕ ਨਰਿੰਦਰ ਕੌਰ ਨੇ ਸੰਗਰੂਰ ਦੇ ਨਨਕਾਣਾ ਚੌਂਕ ਵਿਖੇ ਖੰਡਾ ਸਾਹਿਬ ਦਾ ਪਰਦਾ ਚੁੱਕ ਕੇ ਉਦਘਾਟਨ ਕੀਤਾ ਹੈ। ਉਹਨਾਂ ਕਿਹਾ ਕਿ ਕਿਉਂਕਿ ਮੈਂ ਪਟਿਆਲਾ ਵਿੱਚ ਖੰਡਾ ਸਾਹਿਬ ਨੂੰ ਸੁਸ਼ੋਭਿਤ ਦੇਖਿਆ, ਇਸ ਦੇ ਲਈ ਸੰਗਰੂਰ ਦੇ ਵਿੱਚ ਵੀ ਹੋਣਾ ਚਾਹੀਦਾ ਹੈ। ਤਾਂ ਪ੍ਰਸ਼ਾਸਨ ਅਤੇ ਸਿੱਖ ਭਾਈਚਾਰੇ ਦੀ ਮਦਦ ਦੇ ਨਾਲ ਉਹਨਾਂ ਦੇ ਵੱਲੋਂ ਖੰਡਾ ਸਾਹਿਬ ਨੂੰ ਸੁਸ਼ੋਭਿਤ ਕੀਤਾ ਗਿਆ। ਉਹਨਾਂ ਅੱਗੇ ਕਿਹਾ ਕਿ ਜਦੋਂ ਲੋਕ ਇੱਥੋਂ ਲੰਘਣਗੇ ਤਾਂ ਸਿੱਖਣਗੇ ਕਿ ਸਾਡੇ ਗੁਰੂਆਂ ਦਾ ਸਤਿਕਾਰ ਕਿਵੇਂ ਕਰਨਾ ਹੈ ਤੇ ਸਾਡੇ ਧਰਮ ਦੇ ਨਾਲ ਕਿਵੇਂ ਜੁੜਨਾ ਹੈ। ਉਹਨਾਂ ਅੱਗੇ ਕਿਹਾ ਕਿ ਮੈਂ ਨਗਰ ਕੌਂਸਲ ਤੇ ਅਧਿਕਾਰੀਆਂ ਨੂੰ ਇੱਥੇ ਕੋਈ ਵੀ ਬੈਨਰ ਨਾ ਲਗਾਉਣ ਦੇ ਨਿਰਦੇਸ਼ ਵੀ ਦੇ ਦਿੱਤੇ ਨੇ ਤੇ ਮੈਂ ਸਾਰੀਆਂ ਰਾਜਨੀਤਿਕ ਪਾਰਟੀਆਂ ਤੇ ਸੰਗਠਨਾਂ ਨੂੰ ਅਪੀਲ ਕੀਤੀ ਹੈ ਕਿ ਇੱਥੇ ਕੋਈ ਵੀ ਬੈਨਰ ਜਾਂ ਇਸ਼ਤਿਹਾਰ ਸਮੱਗਰੀ ਨਾ ਲਗਾਉਣ। ਉਹਨਾਂ ਅੱਗੇ ਕਿਹਾ ਕਿ ਅਸੀਂ ਇੱਥੇ ਪ੍ਰਸ਼ਾਸਨ ਨੂੰ ਇਲਾਕੇ ਦੀ ਨਿਗਰਾਨੀ ਕਰਨ ਤੇ ਇਹ ਯਕੀਨੀ ਬਣਾਉਣ ਦੇ ਲਈ ਤਾਇਨਾਤ ਕਰਾਂਗੇ ਕਿ ਇਸ ਦੀ ਸ਼ਾਨ ਦੇ ਨਾਲ ਸਮਝੌਤਾ ਨਾ ਹੋਵੇ। ਤਾਂ ਸਿੱਖ ਸੰਗਠਨਾਂ ਨੇ ਵਿਧਾਇਕ ਨਰਿੰਦਰ ਕੌਰ ਦਾ ਸਨਮਾਨ ਕੀਤਾ ਹੈ ਤੇ ਉਹਨਾਂ ਦਾ ਧੰਨਵਾਦ ਵੀ ਕੀਤਾ ਹੈ।
ਐਮਐਲਏ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਨਾਨਕਿਆਣਾ ਸਾਹਿਬ ਚੌਂਕ ਸੀ, ਇਹ ਅੱਜ ਜਿੱਥੇ ਖੰਡਾ ਸਾਹਿਬ ਸੁਸ਼ੋਭਿਤ ਕੀਤਾ, ਸਿੱਖ ਸੰਗਤਾਂ ਨੇ ਤੁਹਾਡਾ ਬਹੁਤ ਧੰਨਵਾਦ ਕੀਤਾ।
ਬਿਲਕੁਲ, ਗੁਰਦੁਆਰਾ ਨਾਨਕਿਆਣਾ ਸਾਹਿਬ ਤੋਂ ਪਹਿਲਾਂ ਜਿਹੜਾ ਨਾਨਕਿਆਣਾ ਚੌਂਕ ਜੋ ਸ਼ਹਿਰ ਦੇ ਵਿੱਚ ਆਉਂਦਾ, ਤੇ ਇੱਥੇ ਬੜੇ ਲੰਮੇ ਸਮੇਂ ਤੋਂ ਜਿਹੜੀ ਸੰਗਤ ਦੀ ਜਿਹੜੀ ਇੱਕ ਸ਼ਰਧਾ ਭਾਵਨਾ ਸੀ ਕਿ ਇੱਥੇ ਜਿਹੜਾ ਖੰਡਾ ਜਿਹੜਾ ਸੁਸ਼ੋਭਿਤ ਕੀਤਾ ਜਾਵੇ, ਕਿਉਂਕਿ ਆਪਾਂ ਸਾਰੇ ਦੇਖਦੇ ਹਾਂ, ਮੇਰਾ ਵੀ ਬਚਪਨ ਤੋਂ ਹੀ ਜਦੋਂ ਤੋਂ ਸੁਰਤ ਸੰਭਾਲੀ ਆ ਤਾਂ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਜੋ ਖੰਡਾ ਸੁਸ਼ੋਭਿਤ ਕੀਤਾ ਗਿਆ, ਉਹਨੂੰ ਦੇਖ ਕੇ ਮਨ ਦੇ ਵਲਵਲੇ ਸੀ ਕਿ ਇੱਥੇ ਵੀ ਉਸ ਦੀ ਤਰ੍ਹਾਂ ਜਿਹੜਾ ਉਸ ਤਰਜ਼ ਦੇ ਉੱਤੇ ਖੰਡਾ ਸੁਸ਼ੋਭਿਤ ਹੋਣਾ ਚਾਹੀਦਾ। ਸੋ ਸੰਗਤ ਦੀ ਭਾਵਨਾ ਨੂੰ ਦੇਖਦੇ ਹੋਏ ਮਾਣਯੋਗ ਮੁੱਖ ਮੰਤਰੀ ਸਾਹਿਬ ਤੇ ਪੂਰੀ ਸਰਕਾਰ ਜੋ ਗੁਰੂ ਤੇਗ ਬਹਾਦਰ ਜੀ ਦਾ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ, ਹਿੰਦ ਦੀ ਚਾਦਰ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਲਾਸਾਨੀ ਸ਼ਹਾਦਤ ਨੂੰ ਮਨਾਉਂਦੇ ਹੋਏ 350 ਸਾਲੇ ਨੂੰ ਸਮਰਪਿਤ ਜੋ ਸਮਾਗਮ ਹੋ ਰਹੇ ਨੇ, ਉਸੇ ਦੇ ਤਹਿਤ ਅੱਜ ਸੰਗਰੂਰ ਦੇ ਨਾਨਕਿਆਣਾ ਚੌਂਕ ਦੇ ਵਿੱਚ ਜਿਹੜਾ ਖੰਡਾ ਸੁਸ਼ੋਭਿਤ ਕੀਤਾ ਗਿਆ। ਸੋ ਸਾਰੀ ਸੰਗਤ ਦੇ ਨਾਲ ਜਿਹੜਾ ਅੱਜ ਗੁਰਦੁਆਰਾ ਨਾਨਕਿਆਣਾ ਸਾਹਿਬ ਅਰਦਾਸ ਬੇਨਤੀ ਕਰਕੇ ਉਪਰੰਤ ਜਿਹੜੀ ਚਾਦਰ ਹਟਾਉਣ ਦੀ ਜਿਹੜੀ ਰਸਮ ਆ, ਉਹ ਸਿੰਘ ਸਾਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਜਿਹੜੀ ਕੀਤੀ ਗਈ ਹੈ। ਸੋ ਸਤਿਗੁਰ ਪਾਤਸ਼ਾਹ ਕਿਰਪਾ ਕਰਨ ਕਿ ਜੋ ਖੰਡਾ ਇਹ ਇਕੱਲੇ ਸ਼ਹਿਰ ਦੀ ਜਾਂ ਚੌਂਕ ਦੀ ਸਜਾਵਟ ਲਈ ਨਹੀਂ ਹੈ, ਇਹ ਸਾਡੇ ਤਿਆਗ ਦਾ, ਸਾਡੇ ਕੁਰਬਾਨੀਆਂ ਦਾ ਔਰ ਸਾਡੀ ਏਕਤਾ ਦਾ ਤੇ ਨਿਆਂ ਦੇ ਖਿਲਾਫ ਜੋ ਲੜਾਈ ਲੜੀ ਆ, ਉਹਦਾ ਪ੍ਰਤੀਕ ਆ, ਸਾਡਾ ਨਿਸ਼ਾਨ ਹੈ। ਸੋ ਹਮੇਸ਼ਾ ਚੜ੍ਹਦੀ ਕਲਾ ਦਾ ਪ੍ਰਤੀਕ ਆ। ਸੋ ਮੈਨੂੰ ਆਸ ਆ ਕਿ ਇੱਥੋਂ ਲੰਘਦੇ ਹੋਏ ਹਰ ਇਨਸਾਨ ਨੂੰ ਇਸ ਦੁਨੀਆ ਤੇ ਆ ਕੇ ਜੋ ਇਨਸਾਨੀਅਤ ਦਾ ਫਰਜ਼ ਹੈ, ਮਨੁੱਖੀ ਅਧਿਕਾਰਾਂ ਦਾ, ਜੋ ਉਹਨਾਂ ਦੀ ਰੱਖਿਆ ਲਈ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ ਨੇ, ਉਹ ਸਾਰੇ ਜਿਹੜੇ ਉਹਨਾਂ ਦੇ ਉਪਦੇਸ਼ ਨੇ ਉਹ ਜ਼ਰੂਰ ਚੇਤੇ ਆਉਣਗੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਜਿਹੜੀ ਉਹਨਾਂ ਦੀ ਪਾਲਣਾ ਜਿਹੜੇ ਕਰਨ ਦੇ ਲਈ ਵਚਨਬੱਧ ਹੋਣਗੇ।
ਹੁਣ ਉਹਨੇ ਸਿੱਖ ਸੰਗਤਾਂ ਨੇ ਤੁਹਾਨੂੰ ਇੱਕ ਅਪੀਲ ਕੀਤੀ ਆ ਕਿ ਜੋ ਇਹ ਨਾਨਕਿਆਣਾ ਚੌਂਕ ਬਣਾਇਆ, ਖੰਡਾ ਸਾਹਿਬ ਚੌਂਕ ਬਣ ਚੁੱਕਿਆ ਜੀ, ਵੀ ਇਸ ਤੇ ਪੋਲੀਟੀਕਲ ਜਾਂ ਕਿਸੇ ਵੀ ਤਰ੍ਹਾਂ ਦੀ ਫਲੈਕਸਾਂ ਵਗੈਰਾ ਨਾ ਲੱਗਣ।
ਬਿਲਕੁਲ ਸਹੀ ਹੈ। ਮੈਂ ਕਹਿੰਦੀ ਹਾਂ ਇੱਥੇ ਹੀ ਨਹੀਂ, ਮੈਂ ਤੁਹਾਡੇ ਯਾਦ ਹੋਊਗਾ, ਮੈਂ ਪਿੱਛੇ ਜਿਹੇ ਮੈਂ ਸਾਰੇ ਸ਼ਹਿਰ ਚੋਂ ਫਲੈਕਸਾਂ ਹਟਵਾਈਆਂ ਸੀ, ਪਰ ਫੇਰ ਲਗਾ ਜਾਂਦੇ ਨੇ। ਪਰ ਮੈਂ ਫੇਰ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਬੇਨਤੀ ਕਰਦੀ ਹਾਂ ਕਿ ਕਿਸੇ ਵੀ ਚੌਂਕ ਦੇ ਵਿੱਚ ਕੋਈ ਵੀ ਫਲੈਕਸ, ਕਿਸੇ ਵੀ ਪਾਰਟੀ ਜਾਂ ਕਿਸੇ ਵੀ ਕਾਰੋਬਾਰ ਦੀ ਫਲੈਕਸ ਆ ਜਿਹੜੀ, ਉਹ ਨਹੀਂ ਲਗਾਉਣੀ, ਕਿਉਂਕਿ ਇਹਦੇ ਨਾਲ ਐਕਸੀਡੈਂਟ ਹੁੰਦੇ ਨੇ, ਜਿਹੜਾ ਰਸਤਾ ਉਹ ਕਲੀਅਰ ਨਹੀਂ ਹੁੰਦਾ ਔਰ ਚੌਂਕ ਦੇ ਉੱਤੋਂ ਦੀ ਜਦੋਂ ਬੰਦਾ ਘੁੰਮਦਾ ਸਾਹਮਣੇ ਪਤਾ ਹੀ ਨਹੀਂ ਲੱਗਦਾ। ਸੋ ਇਹ ਨਹੀਂ ਹੋਣੀਆਂ ਚਾਹੀਦੀਆਂ ਤੇ ਇਹਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਸਖਤੀ ਵੀ ਕਰਾਂਗੇ ਤੇ ਨਗਰ ਕੌਂਸਲ ਨੂੰ ਮੈਂ ਜਿਹੜੇ ਉਪਦੇਸ਼ ਵੀ ਜਾਰੀ ਕੀਤੇ ਨੇ ਕਿ ਇਹਨਾਂ ਦੇ ਉੱਤੇ ਜਿਹੜਾ ਫਲੈਕਸਾਂ ਨੇ ਜਿਹੜੀਆਂ ਚੌਂਕਾਂ ਦੇ ਵਿੱਚ ਉਹ ਹਟਵਾਈਆਂ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਖੰਡਾ ਸਾਹਿਬ ਜੋ ਸੁਸ਼ੋਭਿਤ ਕੀਤਾ ਗਿਆ ਹੈ?
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਨਨਕਾਣਾ ਚੌਂਕ ਦੇ ਵਿੱਚ ਜੋ ਖੰਡਾ ਸ਼ੋਭਿਤ ਹੋਇਆ ਹੈ, ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਔਰ ਸਾਡੇ ਸੰਗਰੂਰ ਦੇ ਐਮਐਲਏ ਭੈਣ ਨਰਿੰਦਰ ਕੌਰ ਭਰਾ ਜੀ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਸਿੱਖ ਸੰਗਤ ਦੀ ਬਹੁਤ ਵੱਡੀ ਮੰਗ ਨੂੰ ਪੂਰਾ ਕੀਤਾ ਹੈ। ਔਰ ਇੱਥੇ ਨਨਕਾਣਾ ਚੌਂਕ ਦਾ ਜੋ ਇੱਥੋਂ ਰਸਤਾ ਸਟਾਰਟ ਹੁੰਦਾ, ਇੱਥੋਂ ਹੀ ਧਾਰਮਿਕ ਦਿੱਖ ਜੋ ਹੈ ਬਣਨੀ ਸ਼ੁਰੂ ਹੋ ਗਈ ਹੈ। ਸਮੁੱਚੀ ਗੁਰਦੁਆਰਾ ਸਾਹਿਬਾਨ ਪ੍ਰਬੰਧਕ ਤਾਲਮੇਟੀ ਸੰਗਰੂਰ ਦੇ ਵੱਲੋਂ, ਸਾਰੀਆਂ ਸੰਸਥਾਵਾਂ ਦੇ ਵੱਲੋਂ ਭੈਣ ਨਰਿੰਦਰ ਕੌਰ ਭਰਾ ਜੀ ਦਾ ਬਹੁਤ ਬਹੁਤ ਧੰਨਵਾਦ। ਔਰ ਉੱਤੇ ਨਾਲ ਹੀ ਸੰਗਰੂਰ ਸ਼ਹਿਰ ਦੇ ਲਈ ਮੈਂ ਕਹਿਣ ਲੱਗਿਆ ਵੀ ਬਹੁਤ ਵੱਡਾ ਇੱਕ ਧਾਰਮਿਕ ਜੋ ਚਿੰਨ੍ਹ ਆਪਾਂ ਨੂੰ ਮਿਲਿਆ, ਇਹਦੀ ਸੰਭਾਲ ਕਿਵੇਂ ਕਰਨੀ ਹੈ, ਇਹ ਆਪਣੀ ਡਿਊਟੀ ਬਣਦੀ ਹੈ। ਸਰਕਾਰ ਨੇ ਆਪਣਾ ਕੰਮ ਕਰਤਾ। ਹੁਣ ਮੈਂ ਤੁਹਾਡੇ ਚੈਨਲ ਜਰੀਏ ਸਿੱਖ ਸੰਸਥਾਵਾਂ ਨੂੰ ਬੇਨਤੀ ਕਰਦਾ, ਆਪਾਂ ਜਦੋਂ ਸਮੇਂ ਸਮਾਂ ਮਿਲੇ ਖੰਡਾ ਸਾਹਿਬ ਦੀ ਸਾਫ਼ ਸਫਾਈ ਦਾ, ਇਹਦੀ ਮੇਨਟੇਨ ਦਾ ਆਪ ਆਪ ਜ਼ਿੰਮਾ ਚੁੱਕੀਏ। ਔਰ ਉਹਦੇ ਨਾਲ ਹੀ ਵਪਾਰ ਮੰਡਲ ਆਗੂ ਹੁੰਦੇ ਨੇ, ਤੇ ਵਪਾਰੀਆਂ ਨੂੰ ਵੀ ਬੇਨਤੀ ਕਰਦਾ, ਪੋਲੀਟੀਕਲ ਪਾਰਟੀ ਨੂੰ ਬੇਨਤੀ ਕਰਦਾ, ਭਾਈ ਹੁਣ ਇਹ ਚੌਂਕ ਜਿਹੜਾ ਹੈ ਗੁਰੂ ਦਾ ਚੌਂਕ ਬਣ ਗਿਆ, ਖੰਡਾ ਚੌਂਕ ਜੋ ਨਨਕਾਣਾ ਚੌਂਕ ਹੈ, ਪਹਿਲਾਂ ਹੀ ਗੁਰਦੁਆਰਾ ਨਨਕਾਣਾ ਚੌਂਕ ਸੀ, ਖੰਡਾ ਹੀ ਸ਼ੋਭਿਤ ਹੋ ਗਿਆ। ਆਪਾਂ ਇਸ ਸਾਹਮਣੇ ਕੋਈ ਵੀ ਹੋਰਡਿੰਗ ਬੋਰਡ ਨਹੀਂ ਲਾਣਾ, ਇਹ ਸਾਡੀ ਆਪਣੇ ਆਪ ਬਹੁਤ ਵੱਡੀ ਸੇਵਾ ਹੋਵੇ। ਸੋ ਇੱਕ ਵਾਰੀ ਫੇਰ ਸੰਗਰੂਰ ਦੀਆਂ ਸੰਸਥਾਵਾਂ ਵੱਲੋਂ ਨਰਿੰਦਰ ਕੌਰ ਭਰਾ ਦਾ ਧੰਨਵਾਦ, ਉਹ ਸਮੁੱਚੇ ਸ਼ਹਿਰ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।